ਜ਼ਿਲ੍ਹਾ ਤਰਨਤਾਰਨ ਦੇ ਵਿੱਚ ਨਸ਼ੇ ਦੀ ਸਮਗਲਿੰਗ ਵੱਡੇ ਪੱਧਰ ਤੇ ਹੋ ਰਹੀ ਹੈ, ਜਿਸ ਦੀ ਇੱਕ ਤਾਜ਼ਾ ਮਿਸਾਲ ਉਸ ਵਕਤ ਸਾਹਮਣੇ ਆਈ ਹੈ ਜਦੋਂ ਚਿੱਟੇ ਦੇ ਪੈਕਟ ਗਾਇਬ ਹੋਣ ਤੋਂ ਬਾਅਦ ਚੋਰੀ ਦੇ ਸ਼ੱਕ ਹੇਠ ਮੰਡੀ ਦੇ ਵਿੱਚ ਕੰਮ ਕਰਦੇ ਤਿੰਨ ਨੌਜਵਾਨਾਂ ਨੂੰ ਫਿਲਮੀ ਸਟਾਈਲ ਦੇ ਵਿੱਚ ਦੋ ਗੱਡੀਆਂ ਤੇ ਆਏ ਸੱਤ ਤੋਂ ਅੱਠ ਨੌਜਵਾਨਾਂ ਦੇ ਵੱਲੋਂ ਜ਼ਬਰਦਸਤੀ ਚੁੱਕ ਕੇ ਨਜ਼ਦੀਕੀ ਇੱਕ ਬਹਿਕ ਤੇ ਲਿਜਾ ਕੇ ਕੁੱਟਮਾਰ ਕੀਤੀ ਗਈ ਹੈ। ਕਿਡਨੈਪ ਕੀਤੇ ਨੌਜਵਾਨਾਂ ਦੀ ਕੁੱਟਮਾਰ ਇਸ ਕਦਰ ਕੀਤੀ ਗਈ ਹੈ ਕਿ ਇੱਕ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ, ਜਿਸ ਦੀ ਪਹਿਚਾਣ ਗੁਰਲਾਲ ਸਿੰਘ ਪੁੱਤਰ ਕੁਲਵੰਤ ਸਿੰਘ ਵਾਸੀ ਮਾੜੀ ਆਬਾਦ ਵਜੋਂ ਹੋਈ ਹੈ ਅਤੇ ਬਾਕੀ ਦੋ ਜਣੇ ਜ਼ਖਮੀ ਹਾਲਤ ਦੇ ਵਿੱਚ ਸਿਵਲ ਹਸਪਤਾਲ ਸੁਰ ਸਿੰਘ ਵਿਖੇ ਦਾਖਲ ਨੇ। ਉਧਰ ਇਸ ਮਾਮਲੇ ਸੰਬੰਧੀ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਮ੍ਰਿਤਕ ਗੁਰਲਾਲ ਸਿੰਘ ਦੀ ਭੈਣ ਨੀਲਮ ਅਤੇ ਚਾਚਾ ਸਰਬਜੀਤ ਸਿੰਘ ਨੇ ਦੱਸਿਆ ਹੈ ਕਿ ਉਹਨਾਂ ਦਾ ਲੜਕਾ ਗੁਰਲਾਲ ਸਿੰਘ ਘਰੋਂ ਕੰਮ ਦੇ ਲਈ ਅਲਗੋਂ ਕੋਠੀ ਮੰਡੀ ਵਿਖੇ ਗਿਆ ਸੀ ਅਤੇ ਇਸ ਦੌਰਾਨ ਦੋ ਗੱਡੀਆਂ ਤੇ ਸਵਾਰ ਹੋ ਕੇ ਆਏ ਸੱਤ ਤੋਂ ਅੱਠ ਨੌਜਵਾਨਾਂ ਦੇ ਵੱਲੋਂ ਉਹਨਾਂ ਦੇ ਲੜਕੇ ਅਤੇ ਦੋ ਹੋਰਨਾਂ ਲੜਕਿਆਂ ਨੂੰ ਜ਼ਬਰਦਸਤੀ ਕਿਡਨੈਪ ਕਰਕੇ ਗੱਡੀਆਂ ਦੇ ਵਿੱਚ ਬਿਠਾ ਕੇ ਆਪਣੇ ਨਾਲ ਲੈ ਗਏ ਅਤੇ ਰਾਤ ਕਰੀਬ ਢਾਈ ਵਜੇ ਉਹਨਾਂ ਨੂੰ ਪਤਾ ਲੱਗਿਆ ਕਿ ਗੁਰਲਾਲ ਸਿੰਘ ਦੀ ਮੌਤ ਹੋ ਗਈ ਹੈ ਅਤੇ ਉਸ ਦੇ ਸਾਥੀ ਜੇਰੇ ਇਲਾਜ ਭਿੱਖੀਵਿੰਡ ਦੇ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਨੇ, ਜਿਨ੍ਹਾਂ ਤੋਂ ਉਹਨਾਂ ਨੇ ਮੌਕੇ ਤੇ ਪਹੁੰਚ ਕੇ ਦੇਖਿਆ ਕਿ ਗੁਰਲਾਲ ਸਿੰਘ ਦੀ ਮੌਤ ਹੋ ਚੁੱਕੀ ਸੀ।
ਜੀ ਤੁਹਾਡਾ?
ਪ੍ਰਵੀਨ ਕੌਰ।
ਕਿਹੜਾ ਪਿੰਡ ਆ?
ਆਏ ਅਲਗੋਂ ਕੋਠੀ।
ਜਿਹੜੇ ਵੀਰ ਦੀ ਡੈਥ ਹੋਈ, ਕੀ ਲੱਗਦਾ ਸੀ ਤੁਹਾਡਾ?
ਮੇਰਾ ਭਰਾ ਸੀ।
ਕੀ ਨਾਮ ਸੀਗਾ?
ਗੁਰਲਾਲ ਸਿੰਘ।
ਕੀ ਗੱਲ ਕੀ ਹੋਈ ਆ?
ਕੁਛ ਨਹੀਂ ਵੀਰ, ਦੋ ਜਣੇ ਆਏ, ਗੱਡੀਆਂ ਲੈ ਕੇ ਆਏ ਤੇ ਉਹ ਲੈ ਗਏ ਉਹਨੂੰ ਚੁੱਕ ਕੇ। ਘਰੋਂ ਕੰਮ ਤੇ ਗਿਆ ਸੀ।
ਕਿੱਥੇ ਕੰਮ ਕਰਦਾ?
ਇੱਥੇ ਮੰਡੀ ਦੇ ਵਿੱਚ।
ਅੱਛਾ, ਚੁੱਕ ਕੇ ਲੈ ਗਏ ਆ?
ਹਾਂਜੀ, ਚੁੱਕ ਕੇ ਲੈ ਗਏ, ਦੋ ਗੱਡੀਆਂ ਆਈਆਂ ਸੀ।
ਕਿੰਨੇ ਜਾਣੇ ਸੀ ਜਿਨ੍ਹਾਂ ਨੇ ਚੁੱਕ ਕੇ ਖੜਿਆ?
ਅਹ ਉਹ ਆਂਦੇ ਸੱਤ ਜਾਣੇ ਆ।
ਅੱਛਾ, ਤੇ ਫਿਰ ਕੀ ਤੁਹਾਨੂੰ ਕਿੱਦਾਂ ਪਤਾ ਲੱਗਿਆ ਵੀ ਗੁਰਲਾਲ ਦੀ ਡੈਥ?
ਹਾਂ, ਸਾਨੂੰ ਸਾਨੂੰ ਵੀਰੇ ਫੋਨ ਹੀ ਘਰੋਂ ਆਇਆ। ਅਸੀਂ ਏਦਾਂ ਦੋ ਢਾਈ ਵਜੇ ਫੋਨ ਆਇਆ ਤੇ ਅਸੀਂ ਇਹ ਸਾਰੇ ਜਾਣੇ ਇਕੱਠੇ ਹੋਏ ਆ। ਮੁੜ ਕੇ ਸਾਡੇ ਵੀਰਾਂ ਨੂੰ ਪਤਾ ਲੱਗਾ ਤੇ ਉਹ ਸਾਰੇ ਭੱਜ ਕੇ ਚਲ ਗਏ ਆ। ਇਹਨਾਂ ਗਾੜੀ ਨਹੀਂ ਹੋਰ ਨਹੀਂ ਵੀਰ ਪਤਾ ਲੱਗਾ ਸਾਨੂੰ।
ਪੁਲਿਸ ਆਈ ਹੈ?
ਹਾਂ, ਪੁਲਿਸ ਨੇ ਕਾਰਵਾਈ ਕੀਤੀ ਆ।
ਕੀ ਮੰਗ ਕੀ ਕਰਦੇ ਜੋ?
ਮੰਗ
ਇਨਸਾਫ ਹੋ ਜੇ, ਉਹਦੇ ਪਰਚਾ ਹੋਵੇ ਜਿਨ੍ਹਾਂ ਨੇ ਕੀਤਾ ਉਹਨਾਂ ਨੂੰ ਪਰਚਾ ਹੋਣਾ ਚਾਹੀਦਾ ਉਹਨਾਂ ਦੇ।
ਔਰ ਉਹਦਾ ਪਰ ਜਿੰਨਾ ਕੀਤਾ ਮੇਰੇ ਭਰਾ ਨੂੰ ਨਾ, ਉਹਨਾਂ ਇੰਨਾ ਪਰਚਾ ਉਹਦੇ ਤੇ ਹੋਵੇ, ਇਹਨਾਂ ਨੂੰ ਛੱਡਣਾ ਨਾ, ਜਾਨਾਂ ਹੀ ਮਾਰੋ ਇਹਨਾਂ ਨੂੰ,
ਸਖਤ ਸਖਤ ਸਜ਼ਾ ਦੇਣ ਉਹਨਾਂ ਨੂੰ, ਬੇਕਸੂਰ ਨੂੰ ਜਾਣ ਕੇ ਨਾ ਕੁੱਟਿਆ।
ਜਾਨ ਤੋਂ ਹੀ ਮਾਰੋ ਉਹਨਾਂ ਨੂੰ। ਜੇ ਮੇਰੇ ਭਰਾ ਨਾਲ ਨਹੀਂ ਇਹਨਾਂ ਕੱਖ ਵੀ ਰਹਿਣ ਦਿੱਤਾ, ਇਹਨਾਂ ਦਾ ਵੀ ਨਾ ਰਹਿਣ।
ਬੇਕਸੂਰ ਹੀ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸਰਬਜੀਤ ਸਿੰਘ ਜੀ।
ਕਿਹੜਾ ਪਿੰਡ ਹੈ?
ਮਾੜੀ ਨੌਂਬਾ ਜੀ।
ਜਿਹੜੇ ਵੀਰ ਦੀ ਡੈਥ ਹੋਈ ਗੁਰਲਾਲ ਦੀ, ਕੀ ਲੱਗਦਾ ਸੀ ਤੁਹਾਡਾ?
ਮੇਰਾ ਭਤੀਜਾ ਜੀ।
ਕੀ ਗੱਲ ਕੀ ਹੋਈ ਹੈ?
ਇਹ ਮੰਡੀ 'ਚ ਕੰਮ ਕਰਦੇ ਜੀ। ਮੰਡੀ ਦੇ ਵਿੱਚ ਦੋ ਗੱਡੀਆਂ ਆਈਆਂ, ਇੱਕ ਫੋਰਚੂਨਰ ਆਈ, ਇੱਕ ਆਲਟੋ ਗੱਡੀ ਆਈ। ਉਹਨਾਂ ਵਿੱਚ ਸੱਤ ਬੰਦੇ ਆ ਤੇ ਉਹ ਇਹਨਾਂ ਨੂੰ ਚੁੱਕ ਕੇ ਲੈ ਗਏ। ਉੱਥੇ ਜਾ ਕੇ ਇਹਨਾਂ ਨੂੰ ਚੌਂ ਮੁੰਡਿਆਂ ਨੂੰ ਬਹੁਤ ਜ਼ਿਆਦਾ ਕੁੱਟਿਆ ਜੀ। ਇੱਕ ਦੀ ਉੱਥੇ ਡੈਥ ਹੋ ਗਈ ਆ।
ਅੱਛਾ, ਗੁਰਲਾਲ ਦੀ ਡੈਥ ਹੋ ਗਈ ਸੀ ਉੱਥੇ।
ਗੁਰਲਾਲ ਦੀ ਉੱਥੇ ਡੈਥ ਹੋ ਗਈ।
ਤੁਹਾਨੂੰ ਕਿੱਦਾਂ ਪਤਾ ਲੱਗਾ?
ਸਾਨੂੰ ਜੀ ਇੱਥੇ ਨਾ ਹਰਪਾਲ ਸਿੰਘ ਆ, ਇੱਥੇ ਮੋਨੇ ਦੇ ਹਸਪਤਾਲ ਲਾਗੇ ਰਹਿ- ਮੁੰਡਾ ਰਹਿੰਦਾ, ਉਹਨੇ ਆਣ ਕੇ ਬੂਹਾ ਬਾਹ ਭੰਨਿਆ ਤੇ ਸਾਨੂੰ ਪਤਾ ਲੱਗਾ। ਇਹ ਰਾਤ ਸਾਨੂੰ ਰਾਤ ਬਾਰਾਂ ਵਜੇ ਦੇ ਲਾਗੇ ਪਤਾ ਲੱਗਾ ਜੀ। ਉਦੋਂ ਅਸੀਂ ਗਏ ਆ, ਮੈਂ ਉਹਦੇ ਭਰਾ ਨੂੰ ਫੋਨ ਕੀਤਾ ਸ਼ੇਰੇ ਨੂੰ, ਉਹ ਫੌਜੀ ਆ, ਉਹ ਗਿਆ ਉਹਦੇ ਸਹੁਰੇ, ਉਹ ਉੱਥੋਂ ਆ ਗਿਆ ਤੇ ਅਸੀਂ ਜਾਂਦਿਆਂ ਇੱਥੋਂ ਚਲੇ ਗਏ ਆ। ਸਾਡੇ ਜਾਂਦਿਆਂ ਨੂੰ ਪੁਲਿਸ ਆਈ ਆ। ਪੁਲਿਸ ਨੇ ਆਖਿਆ ਜੋ ਕਾਰਵਾਈ, ਚਲੋ ਬਿਆਨ ਦਿੱਤੇ ਉਹਨਾਂ ਨੂੰ ਪੁਲਿਸ ਨੂੰ, ਉਹ ਮੁੰਡੇ ਦੇ ਉਹ ਗੁਰਪ੍ਰੀਤ ਸਿੰਘ ਗੋਪੀ ਆ, ਉਹਨੇ ਬਿਆਨ ਦਿੱਤੇ, ਉਹਦੇ ਬਿਆਨਾਂ ਤੇ ਜੋ ਕਾਰਵਾਈ ਹੋਣੀ ਪੁਲਿਸ ਨੇ। ਮੁੜ ਕੇ ਬਟੋਏ ਵਾਲਾ ਐਸਐਚਓ ਆਇਆ, ਉਹਨੇ ਨਾਲ ਇਹਨੂੰ ਗੋਪੀ ਨੂੰ ਖੜਿਆ, ਨਾਲ ਸ਼ੇਰੇ ਫੌਜੀ ਨੂੰ ਖੜਿਆ, ਉਹਨਾਂ ਦੀ ਹਵੇਲੀ ਦੇ ਜਾ ਕੇ ਰੇਡ ਕੀਤਾ। ਫਿਰ ਨਵੇਂ ਪਿੰਡੋਂ ਪੁਲਿਸ ਗਈ ਆ, ਪਰ ਬੰਦੇ ਕੋਈ ਨਹੀਂ ਇਹਨਾਂ ਦੇ ਪੁਲਿਸ ਦੇ ਹੱਥ ਆਇਆ। ਤੇ ਸਾਨੂੰ ਇਨਸਾਫ ਦਿੱਤਾ ਜਾਵੇ। ਸਾਡੇ ਮੁੰਡੇ ਨੂੰ ਇਹਨਾਂ ਮਾਰ ਘੱਤਿਆ, ਕੁੱਟ-ਕੁੱਟ ਕੇ ਮਾਰਿਆ, ਬਹੁਤ ਮੰਦੇ ਹਾਲਤ ਕੀਤੀ ਇਹਨਾਂ, ਪਾਣੀ ਉੱਤੇ ਪਾਉਂਦੇ ਰਹੇ ਆ, ਉਹਦੇ ਬਹੁਤ ਤਸੀਹੇ ਦਿੱਤੇ ਇਹਨੂੰ।
ਤਰਨਤਾਰਨ ਤੋਂ ਬਲਜੀਤ ਸਿੰਘ ਦੀ ਰਿਪੋਰਟ।